Welcome to Recent Times, ਮੈਂ ਮਾਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ। ਅੱਜ ਸਟੂਡੀਓ ਦੇ ਵਿੱਚ ਮੇਰੇ ਨਾਲ ਉਹ ਸਾਰੇ ਸਾਥੀ ਮੁਸਲਿਮ ਤਨਜ਼ੀਮਾਂ ਦੇ ਹਾਜ਼ਰ ਨੇ ਜੋ ਮਲੇਰਕੋਟਲੇ ਤੋਂ ਇਮਦਾਦ ਇਕੱਠੀ ਕਰਕੇ ਫਲਸਤੀਨ ਦੇ ਲੋਕਾਂ ਵਾਸਤੇ, ਉਹ ਉਹਨਾਂ ਮਜ਼ਲੂਮ ਬੱਚਿਆਂ ਦੇ ਵਾਸਤੇ ਫਲਸਤੀਨ ਦੀ ਅੰਬੈਸੀ ਦੇ ਵਿੱਚ ਜਮ੍ਹਾਂ ਕਰਵਾ ਕੇ ਆਏ ਨੇ। ਮੈਂ ਗੱਲ ਕਰ ਰਿਹਾ ਐਡਵੋਕੇਟ ਮੁਬੀਨ ਫਾਰੂਕੀ ਸਾਹਿਬ, ਮੁਸਲਿਮ ਫੈਡਰ- ਫੈਡਰੇਸ਼ਨ ਆਫ ਪੰਜਾਬ ਤੋਂ, ਵਸੀਮ ਸ਼ੇਖ ਸਾਹਿਬ ਔਰ ਇਹਨਾਂ ਦੇ ਨਾਲ ਸ਼ਾਹਿਦ ਸਾਹਿਬ, ਸ਼ਾਹਿਦ ਸਾਹਿਬ ਤੋਂ ਬਾਅਦ ਮੁਕੱਰਮ ਸੈਫੀ ਸਾਹਿਬ, ਮੁਕੱਰਮ ਸੈਫੀ ਸਾਹਿਬ ਤੋਂ ਬਾਅਦ ਸ਼ਬੀਰ ਹੁਸੈਨ ਸਾਹਿਬ ਔਰ ਅਖਲਾਕ ਸਾਹਿਬ ਅੱਜ ਸਾਡੇ ਨਾਲ ਇਸ ਸਟੂਡੀਓ ਦੇ ਵਿੱਚ ਹਾਜ਼ਰ ਨੇ। ਆਪਾਂ ਗੱਲ ਕਰਾਂਗੇ ਤੇ ਇਹਨਾਂ ਦਾ ਐਕਸਪੀਰੀਅੰਸ ਜਾਣਾਂਗੇ। ਜਿਸ ਤਰ੍ਹਾਂ ਕਿ ਤੁ- ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਦੋ ਢਾਈ ਦਿਨਾਂ ਦੇ ਵਿੱਚ ਕਾਫੀ ਇੱਕ ਹੈਂਡਸਮ ਅਮਾਉਂਟ, ਜੋ ਮੇਰੇ ਸੁਣਨ ਦੇ ਵਿੱਚ ਆਇਆ ਹੈ, ਇਹਨਾਂ ਨੇ ਜਮ੍ਹਾਂ ਕੀਤੀ ਹੈ ਔਰ ਕੁਝ ਅਮਾਉਂਟ ਇਹ ਫਲਸਤੀਨ ਦੀ ਅੰਬੈਸੀ ਦੇ ਵਿੱਚ ਜਮ੍ਹਾਂ ਵੀ ਕਰਵਾ ਕੇ ਆਏ ਹਨ। ਔਰ ਇਸੇ ਡਿਊਰੇਸ਼ਨ ਦੇ ਵਿੱਚ ਕੁਝ ਰਿਊਮਰਸ ਵੀ ਜੋ ਸੁਣਨ ਨੂੰ ਆਏ, ਆਪਾਂ ਪੁੱਛਦੇ ਹਾਂ ਕਿ ਇਹਨਾਂ ਨੇ ਉੱਥੇ ਜਾ ਕੇ ਕੀ ਪਾਇਆ। ਅ, ਮੁਬੀਨ ਸਾਹਿਬ, ਸਭ ਤੋਂ ਪਹਿਲਾਂ welcome ਮੇਰੇ ਚੈਨਲ ਰੀਸੈਂਟ ਟਾਈਮ ਦੇ ਵਿੱਚ ਜੀ।
ਜਜ਼ਾਕੱਲਾ ਮਾਮੂਨ ਸਾਹਿਬ।
ਅ, ਸਰ, ਕਿਵੇਂ ਰਿਹਾ ਐਕਸਪੀਰੀਅੰਸ, ਪਹਿਲਾਂ ਇਹ ਦੱਸੋ।
ਅ, ਜੋ ਹਾਲਾਤ ਫਿਲਿਸਤੀਨ ਦੇ ਵਿੱਚ ਬਣੇ ਹੋਏ ਨੇ, ਉਹਦੇ ਤੋਂ ਕੋਈ ਵੀ ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਹੀ ਐਸਾ ਸ਼ਖਸ ਹੋਊਗਾ ਜਿਹਨੂੰ ਨਾ ਪਤਾ ਹੋਣ। ਵੀਡੀਓਜ਼ ਦੇ ਰ- ਜ਼ਰੀਏ, ਮੀਡੀਆ ਦੇ ਜ਼ਰੀਏ ਜੋ ਖਬਰਾਂ ਆ ਰਹੀਆਂ ਨੇ ਕਿ ਉੱਥੇ ਬੱਚੇ ਜੋ ਇਸ ਵਕਤ ਭੁੱਖ ਦੇ ਨਾਲ ਤੜਪ ਰਹੇ ਨੇ, ਕਈ ਬੱਚੇ ਭੁੱਖ ਨਾਲ ਮਰ ਵੀ ਚੁੱਕੇ ਨੇ ਔਰ ਉਹ ਹਾਲਾਤ ਬਣ ਚੁੱਕੇ ਨੇ ਕਿ ਇੱਕ ਕੰਪਲੀਟ ਜੈਨੋਸਾਈਡ ਕਰਨ ਦੀ ਕਗਾਰ ਤੱਕ ਪਹੁੰਚ ਚੁੱਕੇ ਆ ਉੱਥੇ।
ਜੀ।
ਅ, ਗਾਜ਼ਾ ਨੂੰ ਚਾਰੋਂ ਤਰਫ ਤੋਂ ਘੇਰ ਕੇ ਉੱਥੇ ਉਹਨਾਂ ਦਾ ਉਹਨਾਂ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਹ ਹਾਲਾਤ ਜਦੋਂ ਸਾਹਮਣੇ ਆਏ ਤਾਂ ਸਾਰੀਆਂ ਤਨਜ਼ੀਮਾਂ ਵੱਲੋਂ ਇਕੱਠੇ ਹੋ ਕੇ ਇੱਕ ਉਪਰਾਲਾ ਕਰਨ ਦੀ ਅਸੀਂ ਸੋਚਿਆ ਕਿ ਕਿਉਂ ਨਾ ਉਹਨਾਂ ਵਾਸਤੇ ਅਸੀਂ ਕੋਈ ਰਾਹਤ ਲਈ ਕੋਈ ਐਫਰਟ ਕਰੀਏ। ਤਾਂ ਇਹ ਇੱਕ ਸਾਰੀਆਂ ਤਨਜ਼ੀਮਾਂ ਵੱਲੋਂ ਇਕੱਠੇ ਹੋ ਕੇ ਇੱਕ ਅਸੀਂ ਉੱਥੇ ਕਾਊਂਟਰ ਲਗਾਇਆ ਸੀ, ਜਿਹਦੇ ਵਿੱਚ ਅਮਾਊਂਟ ਇਕੱਠੀ ਹੋਈ ਸੀ ਸਾਢੇ ਬਾਈ ਲੱਖ ਦੇ ਕਰੀਬ। ਔਰ ਉਹਦੇ ਵਿੱਚੋਂ ਕੁਛ ਅਮਾਊਂਟ, ਕਿਉਂਕਿ ਇਲੈਕਸ਼ਨ ਕਰਕੇ ਕੋਡ ਆਫ ਕੰਡਕਟ ਲੱਗਿਆ ਹੋਇਆ, ਤਾਂ ਅਸੀਂ ਅਮਾਊਂਟ ਜ਼ਿਆਦਾ ਕੈਰੀ ਨਹੀਂ ਕਰ ਸਕਦੇ, ਕੁਛ ਅਮਾਊਂਟ ਅਸੀਂ ਉੱਥੇ ਫਿਲਿਸਤੀਨੀ ਅੰਬੈਸੀ ਦੇ ਵਿੱਚ ਉੱਥੋਂ ਦੇ ਕੇ ਆਏ ਹਾਂ। ਔਰ ਆ ਜਿਹੜੇ ਤੁਸੀਂ ਅ, ਇੱਕ ਚੱਲ ਰਹੀ ਹੈ ਕਿ ਰਿਊਮਰ ਦੀ ਤੁਸੀਂ ਗੱਲ ਕੀਤੀ ਸੀਗੀ, ਉਹਦੇ ਬਾਰੇ ਵੀ ਅਸੀਂ ਇੱਕ ਕੰਪਲੀਟ ਵੀਡੀਓ ਜਿਹੜੀ ਹੈ ਆਲਰੇਡੀ ਉੱਥੇ ਅੰਬੈਸੀ ਦੇ ਸਾਹਮਣੇ ਖੜ੍ਹੇ ਹੋ ਕੇ ਅਸੀਂ ਬਣਾਈ ਵੀ ਸੀ ਔਰ ਉਹ ਜ਼ਰੂਰ ਗੋ ਥਰੂ ਹੋਈਓ, ਜਾਈਓ, ਸੁਣੀਓ, ਕਿਉਂਕਿ ਜਿਹੜਾ ਇੱਕ ਕਿਸੇ ਨਿਊਜ਼ ਚੈਨਲ ਦੇ ਰੈਫਰੈਂਸ ਤੋਂ ਇੱਕ ਇਹ ਖਬਰ ਉਡਾ ਦਿੱਤੀ ਗਈ, ਕਿਉਂਕਿ ਜਦੋਂ ਅਸੀਂ ਕਲੈਕਸ਼ਨ ਕਰ ਰਹੇ ਸੀਗੇ ਔਰ ਜਿਸ ਦਿਨ ਅਸੀਂ ਕਨਕਲੂਡ ਕਰਨਾ ਸੀਗਾ ਫਾਈਨਲ ਗਿਆਰਾਂ ਵਜੇ ਪਰਸੋਂ ਰਾਤ, ਤਾਂ ਉਸ ਦਿਨ ਇੱਕ ਨਿਊਜ਼ ਚਲਾ ਕੇ ਇੱਕ ਅ, ਇੱਕ ਫੈਲਾਈ ਗਈ ਅਫਵਾਹ ਕਿ ਜੀ ਪੈਸੇ ਉੱਥੇ ਤੱਕ ਨਹੀਂ ਪਹੁੰਚਣਗੇ। ਮਗਰ ਉਹਦੀ ਅਸੀਂ ਤਹਿਕੀਕ ਪੂਰੀ ਕਰਨ ਦੇ ਬਾਅਦ ਹੀ ਜਾ ਕੇ ਅਸੀਂ ਫਿਲਿਸਤੀਨੀ ਜਿਹੜੀ ਅੰਬੈਸੀ ਉਹਦੇ ਵਿੱਚ ਅਸੀਂ ਪੈਸੇ ਦੇ ਕੇ ਆਏ ਹਾਂ।
ਸਰ, ਮੈਂ ਪ੍ਰੈਕਟੀਕਲ ਗੱਲ ਪੁੱਛੂੰਗਾ, ਆਪਾਂ ਨਾ ਇੱਧਰਲੀ ਨਾ ਉੱਧਰਲੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੰਬੈਸਡਰ ਨੂੰ ਡਾਇਰੈਕਟ ਤੁਸੀਂ ਆਪ ਮਿਲੇ ਹੋ?
ਅਸੀਂ ਮੇਲ ਪਾਈ ਸੀਗੀ ਪਹਿਲਾਂ ਫਿਲਿਸਤੀਨੀ ਅੰਬੈਸੀ ਨੂੰ।
ਜੀ।
ਉਹਨਾਂ ਨੇ ਫਿਰ ਜੋ ਇਸ ਪ੍ਰੋਜੈਕਟ ਦੇ ਇੰਚਾਰਜ ਨੇ, ਫਿਲਿਸਤੀਨ ਦੇ ਹੀ ਨੇ ਔਰ ਉੱਥੇ ਡਿਪਲੋਮੈਟ ਨੇ, ਮਿਸਟਰ ਮਾਰਵਾਨ ਮਨਸੀ, ਜੋ ਇਸ ਪ੍ਰੋਜੈਕਟ ਦੇ ਵਿੱਚ ਜਿਹੜੇ ਇੰਡੀਆ ਦੇ ਵਿੱਚੋਂ ਇਮਦਾਦ ਜਾ ਰਹੀ ਹੈ ਗਾਜ਼ਾ ਦੇ ਵਿੱਚ, ਉਹਦੇ ਇੰਚਾਰਜ ਨੇ, ਉਹਨਾਂ ਨੂੰ ਅਸੀਂ ਮਿਲੇ ਮਿਸਟਰ ਮਾਰਵਾਨ ਮਨਸੀ।
ਓਕੇ।
ਉਹਨਾਂ ਨੇ ਸਾਨੂੰ ਮੇਲ ਦੇ ਵਿੱਚ ਉਹਨਾਂ ਦਾ ਕੰਟੈਕਟ ਨੰਬਰ ਔਰ ਨਾਮ ਭੇਜਿਆ ਸੀਗਾ, ਤੁਸੀਂ ਇਹਨਾਂ ਨੂੰ ਕੰਟੈਕਟ ਕਰੋ ਅਗਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ।
ਜੀ। ਜੀ।
ਅਸੀਂ ਡਾਇਰੈਕਟਲੀ ਜਾ ਕੇ ਉਹਨਾਂ ਨੂੰ ਮਿਲੇ ਸੀਗੇ ਔਰ ਉੱਥੇ ਉਹਨਾਂ ਨੂੰ ਅਸੀਂ ਜਿਹੜੀ ਅਮਾਊਂਟ ਸੀਗੀ ਪੰਜ ਲੱਖ ਦੀ, ਅਸੀਂ ਉਹ ਜਮ੍ਹਾਂ ਕਰਵਾਉਣ ਗਏ ਜਦੋਂ, ਤਾਂ ਉਹਨਾਂ ਨੇ ਅਸੀਂ ਜਦੋਂ ਦੱਸਿਆ, ਉਹਨਾਂ ਨੂੰ ਵੀ ਦੱਸਿਆ ਕਿ ਸਰ ਸਾਨੂੰ ਥੋੜ੍ਹਾ ਜਿਹਾ ਇਹ ਕਲੀਅਰ ਕਰਿਓ ਕਿ ਇਹ ਜਿਹੜੀ ਅਮਾਊਂਟ ਆ ਉੱਥੇ ਹੀ ਜਾਏਗੀ, ਕਿਉਂਕਿ ਜੋ ਅਫਵਾਹ ਉਡਾਈ ਜਾ ਰਹੀ ਹੈ ਕਿ ਨਿਊਜ਼ ਦੇ ਰੈਫਰੈਂਸ ਨਾਲ ਕਿ ਜਿਹੜਾ ਵੈਸਟ ਬੈਂਕ ਹੈ ਉੱਥੇ ਜਿਹੜੇ ਆਪਣੇ ਮਹਿਮੂਦ ਅੱਬਾਸ ਦੀ ਜਿਹੜੀ ਸਰਕਾਰ ਹੈ ਔਰ ਜਿਹੜੀ ਐਮਬੈਸੀ ਹੈ ਵੀ ਇਹ ਵੀ ਮਹਿਮੂਦ ਅੱਬਾਸ ਦੀ ਹੈ, ਤੁਸੀਂ ਵੈਸਟ ਬੈਂਕ ਦੇ ਬੰਦੇ ਹੋ ਵੀ ਤੁਸੀਂ ਗਾਜ਼ਾ ਦੇ ਵਿੱਚ ਹੈਲਪ ਨਹੀਂ ਕਰੋਗੇ। ਤਾਂ ਜਿਹੜੇ ਅਸੀਂ ਪੈਸੇ ਰੱਖੇ ਹੋਏ ਸੀਗੇ ਪੰਜ ਲੱਖ ਉਹਨਾਂ ਦੇ ਟੇਬਲ 'ਤੇ, ਉਹਨਾਂ ਨੇ ਚੱਕ ਕੇ ਕਿਹਾ ਵੀ ਇਹ ਪੈਸੇ ਚੱਕ ਲਓ ਇੱਥੋਂ, ਕੋਈ ਸਲਿੱਪ ਨਹੀਂ ਕੱਟਾਂਗੇ, ਠੀਕ ਹੈ। ਅਗਰ ਤੁਸੀਂ ਐਡਾ ਐਲੀਗੇਸ਼ਨ ਲਗਾ ਰਹੇ ਹੋ ਸਾਡੇ 'ਤੇ ਕਿ ਅਸੀਂ ਪੈਸੇ ਵੀ ਗਾਜ਼ਾ ਦੇ ਲੋਕਾਂ ਔਰ ਸਾਡੇ ਤੁਸੀਂ ਡਿਫਰਨ ਡਿਫਰੈਂਸ਼ੀਏਟ ਕਰ ਰਹੇ ਹੋ, ਤਾਂ ਬਿਲਕੁਲ ਵੀ ਸਾਨੂੰ ਚਾਹੇ ਪੂਰੇ ਇੰਡੀਆ ਦੀ ਦੌਲਤ ਲਿਆ ਕੇ ਰੱਖ ਦਿਓ, ਅਸੀਂ ਬਿਲਕੁਲ ਨਹੀਂ ਲਵਾਂਗੇ। ਉਹਨਾਂ ਨੇ ਸਾਨੂੰ ਬਲਕਿ ਇੱਥੇ ਤੱਕ ਕਿਹਾ, ਇਮੋਸ਼ਨਲ ਵੀ ਹੋ ਗਏ ਉਹ। ਉਹ ਕਹਿੰਦੇ ਤੁਸੀਂ ਸਾਡੇ ਬਾਰੇ ਇਹ ਗੱਲ ਕਹਿ ਰਹੇ ਹੋ ਕਿ, ਔਰ ਕਹਿੰਦੇ ਮੇਰੇ ਖੁਦ ਫੈਮਿਲੀ ਦੇ ਅਲਹਮਦੁਲਿਲਾ ਕਹਿੰਦੇ ਗਿਆਰਾਂ ਬੰਦੇ ਸ਼ਹੀਦ ਹੋ ਚੁੱਕੇ ਨੇ, ਔਰ ਉਹਨਾਂ ਨੇ ਦਿਖਾਇਆ ਕਿ ਮੇਰੇ ਖੁਦ ਫੈਮਿਲੀ ਹੈ ਜਿਹੜੀ ਉਹ ਉੱਥੇ ਗਾਜ਼ਾ ਦੇ ਵਿੱਚ ਹੀ ਰਹਿ ਰਹੀ ਹੈ, ਠੀਕ ਹੈ। ਉਹਨਾਂ ਨੇ ਉਹਦੇ ਵਾਸਤੇ ਉਹਨਾਂ ਨੇ ਸਾਨੂੰ ਕੁਛ ਸਬੂਤ ਵੀ ਦਿਖਾਏ ਵੀ ਗਾਜ਼ਾ ਦੇ ਵਿੱਚ ਇਸ ਤਰੀਕੇ ਨਾਲ ਮੈਂ ਆਪਣੀ ਜਿਹੜੀ ਉਹਨਾਂ ਦੀ ਪੇ ਹੈ ਵੀ ਮੈਂ ਇਸ ਤਰੀਕੇ ਨਾਲ ਭੇਜਦਾ ਫਿਲਿਸਤੀਨੀ ਬੈਂਕ ਰਾਹੀਂ। ਚਲੋ ਅਸੀਂ ਪੂਰਾ ਉਸ ਤੋਂ ਬਾਅਦ ਅਸੀਂ ਕਿਹਾ ਵੀ ਇਹ ਸਾਡੇ ਵੱਲੋਂ ਨਹੀਂ ਕਿਹਾ ਜਾ ਰਿਹਾ, ਇਹ ਕੁਛ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਲੋਕਾਂ ਦੇ ਦਿਲਾਂ ਦੇ ਵਿੱਚ ਵਸਵਸੇ ਪੈਦਾ ਕਰ ਰਹੇ ਨੇ ਕਿ ਇਹ ਜਿਹੜੀ ਅਮਾਊਂਟ ਹੈ ਵੀ ਉੱਥੇ ਨਹੀਂ ਪਹੁੰਚਣੀ ਹੈਗੀ, ਵੀ ਸਾਨੇ ਤਾਂ ਸਿਰਫ ਕਲੀਅਰ ਕਰਨਾ ਤੁਹਾਡੇ ਕੋਲੋਂ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਜਿਨ੍ਹਾਂ ਨੇ ਅਮਾਊਂਟ ਦਿੱਤੀ ਹੈ, ਜਿਨ੍ਹਾਂ ਨੇ ਆਪਣੇ ਜ਼ਕਾਤ ਦਾ ਇਮਦਾਦ ਦੇ ਪੈਸੇ ਇੱਥੇ ਜਮ੍ਹਾਂ ਕਰਾਏ ਨੇ, ਵੀ ਉਹ ਸਹੀ ਹੱਥਾਂ ਦੇ ਵਿੱਚ ਪਹੁੰਚਣਗੇ ਜਾਂ ਨਹੀਂ, ਸਿਰਫ ਅਸੀਂ ਇਹ ਕਲੀਅਰ ਕਰਨਾ। ਸਾਨੂੰ ਅੱਧਾ ਘੰਟਾ ਉਹਨਾਂ ਨੂੰ ਮਨਾਉਣ ਲਈ ਲੱਗ ਗਿਆ, ਤਾਂ ਉਹਨਾਂ ਨੇ ਜਾ ਕੇ ਸਾਡੇ ਕੋਲੋਂ ਰਿਸੀਵ ਕੀਤੇ ਪੈਸੇ ਬਹੁਤ ਮੁਸ਼ਕਿਲ ਦੇ ਨਾਲ।
ਜੀ। ਜੀ। ਮੁਬੀਨ ਸਾਹਿਬ, ਮੈਂ ਦੁਬਾਰਾ ਫਿਰ ਤੁਹਾਡੇ ਕੋਲ ਆਊਂਗਾ ਔਰ ਇਨ ਦਾ ਮੀਨ ਟਾਈਮ ਹੋਰ ਸਾਥੀ ਬੈਠੇ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰ ਲਈਏ। ਹਾਂਜੀ, ਸਾਡੇ ਨਾਲ ਇਸ ਟਾਈਮ ਮੁਬੀਨ ਫਾਰੂਕੀ ਸਾਹਿਬ ਨਾਲ ਗੱਲਬਾਤ ਹੋ ਗਈ ਆਪਣੀ। ਸਾਡੇ ਨਾਲ ਵਸੀਮ ਸ਼ੇਖ ਸਾਹਿਬ ਨੇ, ਇਹ ਵੀ ਨਾਲ ਉੱਥੇ ਦਿੱਲੀ ਗਏ ਹੈ, ਪੈਸੇ ਜਮ੍ਹਾਂ ਕਰਾ ਕੇ ਆਏ ਹੈ। ਆਪਾਂ ਪੁੱਛਦੇ ਹਾਂ, ਵਸੀਮ ਸਾਹਿਬ, ਤੁਹਾਡਾ ਕੀ ਐਕਸਪੀਰੀਅੰਸ ਹੈ?
ਬਿਸਮਿਲ੍ਲਾ ਰਹਿਮਾਨ ਰਹੀਮ। ਸਭ ਤੋਂ ਪਹਿਲਾਂ ਜਿਹੜੀ ਸਾਡੀ ਸਹਿਮਤੀ ਬਣੀ ਹੈ, ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਮਲੇਰਕੋਟਲਾ ਤੋਂ ਅਸੀਂ ਇੱਕ ਪਾਣੀ ਦੀ ਬੋਤਲ ਤੱਕ ਗਾਜ਼ਾ ਤੱਕ ਪਹੁੰਚਾ ਨਹੀਂ ਸਕੇ ਸੀਗੇ। ਉਹਨਾਂ ਨੂੰ ਫੂਡ ਚਾਹੀਦਾ ਸੀ, ਦਵਾਈਆਂ ਚਾਹੀਦੀਆਂ ਸੀਗੀਆਂ। ਇਹੀ ਅਸੀਂ ਫਿਰ ਇਸ ਇੱਕ ਮਸ਼ਵਰਾ ਤੈਅ ਕਰਕੇ ਅਸੀਂ ਕਾਊਂਟਰ ਸ਼ਹਿਰ ਦੇ ਵਿੱਚ ਲਗਾਏ ਨੇ, ਕਿਉਂਕਿ ਇਸਲਾਮ ਦੇ ਵਿੱਚ ਕਲੀਅਰ ਕੱਟ ਹੈ, ਕੁਰਾਨ ਖੋਲ੍ਹ ਖੋਲ੍ਹ ਕੇ ਇਸ ਚੀਜ਼ ਨੂੰ ਦੱਸ ਰਿਹਾ।
ਜੀ।
ਅਗਰ ਆਪਾਂ ਟਾਰਗੇਟ ਲੈ ਕੇ ਚੱਲਦੇ ਹਾਂ, ਅਸੀਂ ਬਹੁਤ ਕੁਛ ਤਾਂ ਨਹੀਂ ਕਰ ਸਕਦੇ ਉਹਦੇ ਵਿੱਚ, ਅਸੀਂ ਜਾ ਕੇ ਉੱਥੇ ਜੰਗ ਤਾਂ ਨਹੀਂ ਲੜ ਸਕਦੇ ਉਹਨਾਂ ਨਾਲ, ਅਸੀਂ ਉਹਨਾਂ ਦੀ ਹੈਲਪ ਜ਼ਰੂਰ ਕਰ ਸਕਦੇ ਹਾਂ, ਅਸੀਂ ਉਹਨਾਂ ਲਈ ਦੁਆ ਜ਼ਰੂਰ ਕਰ ਸਕਦੇ ਹਾਂ। ਉਹੀ ਸਾਡੀ ਸਾਰੀਆਂ ਮੁਸਲਿਮ ਜਥੇਬੰਦੀਆਂ ਸਹਿਮਤੀ ਬਣਨ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਕਾਊਂਟਰ ਲਗਾਇਆ ਸੀ, ਕਿਉਂਕਿ ਇਸਲਾਮ ਦੇ ਵਿੱਚ ਕੁਰਾਨ ਦੇ ਵਿੱਚ ਸਾਫ਼ ਤੌਰ 'ਤੇ ਕਿਹਾ ਗਿਆ ਕਿ ਟਾਰਗੇਟ ਸੈੱਟ ਕਰੋ। ਅਸੀਂ ਇੱਕ ਟਾਰਗੇਟ ਸੈੱਟ ਕੀਤਾ ਸੀ ਕਿ ਅਸੀਂ ਐਸੀ ਅਮਾਊਂਟ ਅਸੀਂ ਉਹਨਾਂ ਨੂੰ ਭੇਜ ਦਈਏ ਜਿੱਥੇ ਉਹਨਾਂ ਦਾ ਫੂਡ ਦਾ ਇੰਤਜ਼ਾਮ ਹੋ ਸਕੇ, ਦਵਾਈਆਂ ਦਾ ਇੰਤਜ਼ਾਮ ਹੋ ਸਕੇ।
ਹੂੰ ਜੀ ਜੀ
ਇੱਕ ਮੈਂ ਵੀਡੀਓ ਵੀ ਦੇਖੀ ਸੀ ਜਿਹਦੇ ਵਿੱਚ ਐਨਸਥੀਸੀਆ ਜਿਹੜੇ ਇੰਜੈਕਸ਼ਨ ਹੁੰਦੇ, ਜਿਹਨੂੰ ਸੁੰਨ ਕਰਨ ਦਾ ਇੰਜੈਕਸ਼ਨ ਕਹਿੰਦੇ ਨੇ, ਤਾਂ ਇੱਕ ਵੀਡੀਓ ਦੇਖੀ ਸੀ, ਵੀਡੀਓ ਵਿੱਚ ਬੜਾ ਦੇਖ ਕੇ ਦੁੱਖ ਹੋਇਆ ਕਿ ਇੱਕ ਬੱਚਾ ਤਿਲਾਵਤ ਕਰ ਰਿਹਾ, ਉਹ ਕਹਿ ਰਿਹਾ ਕਿ ਮੇਰਾ ਓਪਰੇਸ਼ਨ ਤੁਸੀਂ ਇੱਦਾਂ ਹੀ ਕਰ ਦਿਓ। ਇਸ ਤਰ੍ਹਾਂ ਦੇ ਹਾਲਾਤ ਫਿਲਿਸਤੀਨ ਦੇ ਵਿੱਚ, ਗਾਜ਼ਾ ਵਿੱਚ ਬਣੇ ਹੋਏ ਸੀ। ਤਾਂ ਉਸੇ ਕਰਕੇ ਅਸੀਂ ਸਾਰੀਆਂ ਸ਼ਹਿਰ ਦੀਆਂ ਤਨਜ਼ੀਮਾਂ ਇਕੱਠੇ ਹੋ ਕੇ ਇੱਕ ਫੰਡ ਰੇਜ਼ ਕੀਤਾ ਔਰ ਅਸੀਂ ਜੋ ਅੰਬੈਸਡਰ ਕੋਲ ਜਾ ਕੇ ਅਸੀਂ ਫੰਡ ਦੇ ਕੇ ਆਏ ਹਾਂ। ਅਤੇ ਇਨਸ਼ਾ ਅੱਲਾ ਅਸੀਂ ਉਮੀਦ ਕਰਦੇ ਹਾਂ ਅੱਲਾ ਦੀ ਜ਼ਾਤ ਤੋਂ ਕਿ ਸਾਡੀ ਜਿਹੜੀ ਕੋਸ਼ਿਸ਼ ਹੈ ਇਹ ਅੱਲਾ ਪਾਕ ਕਬੂਲ ਕਰਨਗੇ ਔਰ ਨੈਕਸਟ ਅਸੀਂ ਇਨਸ਼ਾ ਅੱਲਾ ਹੋਰ ਮਸ਼ਵਰਾ ਤੈਅ ਕਰਕੇ ਸ਼ਹਿਰ ਦੇ ਵਿੱਚ ਅਗਰ ਸਹਿਮਤੀ ਬਣੀ ਸਾਰੀ ਤਨਜ਼ੀਮਾਂ ਦੀ ਤਾਂ ਕਾਊਂਟਰ ਵੀ ਅਸੀਂ ਇਨਸ਼ਾ ਅੱਲਾ ਬਹੁਤ ਜਲਦੀ ਸਟਾਰਟ ਕਰਾਂਗੇ।
ਜੀ ਸ਼ੁਕਰੀਆ ਮ- ਆਪਣਾ ਵਸੀਮ। ਸਾਡੇ ਨਾਲ ਸ਼ਾਹਿਦ ਸਾਹਿਬ ਵੀ ਨੇ, ਸ਼ਾਹਿਦ ਸਾਹਿਬ ਦੇ ਨਾਲ ਵੀ ਆਪਾਂ ਗੱਲ ਕਰ ਲਈਏ। ਅ, ਸ਼ਾਹਿਦ ਸਾਹਿਬ, ਕਿਵੇਂ ਮਤਲਬ ਅ, ਤੁਸੀਂ ਜਦੋਂ ਦਿੱਲੀ ਗਏ, ਤੁਸੀਂ ਆਪ ਤੁਹਾਡੀ ਆਪਣੇ ਇੰਡੀਵਿਜੂਅਲ ਨੂੰ ਬੰਦੇ ਨੂੰ ਪਤਾ ਲੱਗ ਜਾਂਦਾ, ਕਿਵੇਂ ਰਹੀ ਫੀਲਿੰਗ ਤੁਹਾਡੀ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸੀਂ ਜਦੋਂ ਪੈਸਾ ਇੱਥੋਂ ਇਕੱਠਾ ਕਰਕੇ ਲੈ ਕੇ ਗਏ ਨਾ ਜੀ ਦਿੱਲੀ, ਤਾਂ ਉੱਥੇ ਅੰਬੈਸੀ ਦੇ ਬਾਹਰ ਅਸੀਂ ਬਹੁਤ ਬੜੀਆਂ ਬੜੀਆਂ ਲਾਈਨਾਂ ਦੇਖੀਆਂ ਅਤੇ ਉਹਦੇ ਵਿੱਚ ਉਲਮਾ ਹਜ਼ਰਾਤ ਬਹੁਤ ਥੇ, ਵੁਕਲਾ ਹਜ਼ਰਾਤ ਬਹੁਤ ਥੇ ਅਤੇ ਆਮ ਲੋਕ ਜਿਹੜੇ ਥੇ ਬਹੁਤ, ਮਤਲਬ ਉਹਨਾਂ ਦੇ ਵਿੱਚ ਉਤਸ਼ਾਹ ਦੇਖਿਆ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਉੱਥੇ ਪਹੁੰਚਾ ਸਕੀਏ। ਅਤੇ ਬਾਕੀ ਤੁਹਾਨੂੰ ਮੁਬੀਨ ਸਾਹਿਬ ਦੱਸਣਗੇ ਇਹਦੇ ਬਾਰੇ।
ਜੀ ਹਾਂਜੀ, ਅ, ਸ਼ਬੀਰ ਸਾਹਿਬ, ਅ, ਇੱਕ ਗੱਲ ਮੈਂ ਵੀ ਪੁੱਛੂੰਗਾ ਕਿ ਹਰ ਵਾਰ ਅ, ਯੌਮ ਕੁਦਸ ਮਨਾਉਂਦੇ ਹੋ ਤੁਸੀਂ ਔਰ ਉਹਦੇ ਵਿੱਚ ਵੀ ਆਪਾਂ ਫਲਸਤੀਨ ਦੀ ਗੱਲ ਕਰਦੇ ਹਾਂ ਬਾਰ-ਬਾਰ, ਔਰ ਇਸ ਵਾਰ ਮਤਲਬ ਮੌਕਾ ਮਿਲਿਆ ਸੇਮ ਡੇ ਦੇ ਉੱਪਰ, ਕਿਵੇਂ ਰਹੀ ਫੀਲਿੰਗ ਤੁਹਾਡੀ, ਕਿਵੇਂ ਰਹੀ?
ਅਸਲਾਮ ਵਾਲੇਕੁਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅ, ਅਸੀਂ ਇੱਕ ਪ- ਸਾਰੇ ਮਲੇਰਕੋਟਲੇ ਦੀਆਂ ਤਨਜ਼ੀਮਾਂ ਦੀ ਇੱਕ ਕਾਲ ਕੀਤੀ ਸੀ, ਮੀਟਿੰਗ ਕੀਤੀ ਸੀ ਸਰਹਿੰਦੀ ਗੇਟ ਦੀ ਮਸਜਿਦ 'ਚ ਕਿ ਆਲਮੀ ਯੌਮੁਲ ਕੁਦਸ ਜਿਹੜਾ ਮਨਾਉਂਦੇ ਹਾਂ, ਖੁਮੈਨੀ ਸਾਹਿਬ ਨੇ ਐਲਾਨ ਕੀਤਾ ਥਾ ਉੱਨੀ ਸੌ ਉਨਾਸੀ ਦੇ ਵਿੱਚ।
ਜੀ
ਤਾਂ ਉਹਦੇ ਵਿੱਚ ਮੋਤਬਰ ਹਿੰਦ ਸ਼ਹਿਰ ਦੀਆਂ ਤਨਜ਼ੀਮਾਂ ਆਈਆਂ ਕਿ ਸਭ ਨੇ ਕਿਹਾ ਕਿ ਠੀਕ ਹੈ, ਪ੍ਰੋਗਰਾਮ ਹੋਣਾ ਚਾਹੀਦਾ, ਮਿਲ ਕੇ ਕਰਾਂਗੇ। ਉਸ ਤੋਂ ਬਾਅਦ ਫਿਰ ਇੱਕ ਮੀਟਿੰਗ ਹੋਈ ਥੀ ਉੱਥੇ ਪੁੰਸੀ 'ਚ ਮੇਰੇ ਸੈਂਟਰ 'ਚ, ਉੱਥੇ ਵੀ ਅਸੀਂ ਕਾਲ ਕੀਤੀ, ਸਾਰੀਆਂ ਤਨਜ਼ੀਮਾਂ ਦੇ ਜ਼ਿੰਮੇਦਾਰਾਂ ਆਏ। ਉਹਦੇ ਵਿੱਚ ਤਿੰਨ ਬਾਤ ਇਹ ਹੋਈਆਂ ਥੀਆਂ ਕਿ ਇੱਕ ਤਾਂ ਸਭ ਤੋਂ ਵੱਧ ਮੋਮਿਨ ਦਾ ਅਸਲਹਾ ਜੋ ਹੈ ਉਹ ਦੁਆ ਹੈ। ਅਸੀਂ ਉੱਥੇ ਜਾ ਕੇ ਜੰਗ ਨਹੀਂ ਲੜ ਸਕਦੇ, ਕੁਛ ਕਰ ਨਹੀਂ ਸਕਦੇ, ਅਸੀਂ ਸਭ ਦੁਆ ਕਰੀਏ। ਦੂਸਰੀ ਚੀਜ਼ ਇਹ ਆਈ ਸੀ ਕਿ ਅਸੀਂ ਉਹਦੇ ਜਿਹੜੇ ਪ੍ਰੋਡਕਟਸ ਹਨ ਫਿਲ ਇਸਰਾਈਲ ਦੇ, ਉਹਦਾ ਬਾਈਕਾਟ ਕਰੀਏ। ਤੀਸਰੀ ਚੀਜ਼ ਇਹ ਆਈ ਥੀ ਕਿ ਅਸੀਂ ਉਹਨਾਂ ਨੂੰ ਕੁਛ ਨਾ ਕੁਛ ਇਮਦਾਦ ਉੱਥੇ ਦਈਏ, ਪਹੁੰਚੀਏ, ਜੋ ਹਸਬੇ ਹੈਸੀਅਤ ਹੈ ਸਾਰੇ। ਤਾਂ ਸਾਰੇ ਇਸ ਬਾਤ ਪਰ ਮੁੱਤਫਿਕ ਹੋਏ, ਤਾਂ ਅਸੀਂ ਉੱਥੇ ਕਾਊਂਟਰ ਲਾਇਆ ਥਾ ਜਿਹਦੇ ਵਿੱਚ ਪੂਰੇ ਮਲੇਰਕੋਟਲੇ ਦੇ ਸਾਥੀਆਂ ਨੇ ਸਾ- ਸਾਡਾ ਸਾਥ ਦਿੱਤਾ, ਬਲਕਿ ਈਵਨ ਕਿ ਗੈਰ ਮੁਸਲਿਮ ਹਿੰਦੂ ਔਰ ਸਿੱਖ ਭਾਈਆਂ ਨੇ ਵੀ ਉੱਥੇ ਪੈਸੇ ਦਿੱਤੇ ਅਤੇ ਉਹ ਬੜੀ ਇੱਕ ਅੱਛੀ ਅਮਾਊਂਟ ਤਿੰਨ ਲੱਖ ਤੇਈ ਲੱਖ ਰੁਪਈਆ ਉੱਥੇ ਹੋਈ, ਉਹ ਜੋ ਅਸੀਂ ਜਾ ਕੇ ਉੱਥੇ ਦੇ ਆਏ।
ਜੀ
ਹੁਣ ਵੀ ਲੋਕਾਂ ਦੀ ਬਹੁਤ ਡਿਮਾਂਡ ਹੈ, ਫੋਨ ਆ ਰਹੇ ਕਿ ਤੁਸੀਂ ਦੁਬਾਰਾ ਉਹਨੂੰ ਸ਼ੁਰੂ ਕੀਤੀ ਜਾਵੇ, ਤਾਂ ਅਸੀਂ ਉਸ ਬਾਰੇ ਵੀ ਸੋਚ ਰਹੇ।
ਜੀ ਇਖਲਾਕ ਸਾਹਿਬ ਵੀ ਸਾਡੇ ਨਾਲ ਨਾ, ਆਪਾਂ ਇਖਲਾਕ ਸਾਹਿਬ ਤੋਂ ਹੀ ਪੁੱਛ ਲੈਂਦੇ ਹਾਂ। ਇਖਲਾਕ ਸਾਹਿਬ, ਦੋ ਸ਼ਬਦ ਤੁਹਾਡੇ ਵੀ ਲਵਾਂਗਾ ਜੀ।
ਅਸਲਾਮ ਅਲੈਕੁਮ।
ਜੋ ਕੁਛ ਵੀ ਸਾਰੇ ਭਾਈਆਂ ਨੇ ਕਿਹਾ, ਉਹ ਬਿਲਕੁਲ ਸਹੀ ਕਿਹਾ। ਸਾਡੇ ਮਲੇਰਕੋਟਲੇ ਦੇ ਆਵਾਮ ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਦੋ ਢਾਈ ਦਿਨਾਂ 'ਚ ਸਾਢੇ ਬਾਈ ਲੱਖ ਰੁਪਈਆ ਉਹਨਾਂ ਨੇ ਸਾਨੂੰ ਦਿੱਤਾ, ਬੜੇ ਦਿਲ ਖੋਲ੍ਹ ਕੇ ਦਿੱਤਾ। ਔਰ ਸਾਨੇ ਸਾਢੇ ਬਾਈ ਲੱਖ ਰੁਪਈਆ ਲੈ ਕੇ ਜਾਣਾ ਥਾ, ਲੇਕਿਨ ਡਿਊ ਟੂ ਇਲੈਕਸ਼ਨ ਇੰਨੀ ਰਕਮ ਅਸੀਂ ਦਿੱਲੀ ਲੈ ਕੇ ਨਹੀਂ ਜਾ ਸਕਦੇ ਸੀ। ਅਸੀਂ ਡੀ ਸੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਲੈਟਰ ਦਿੱਤਾ ਉਹਨਾਂ ਨੂੰ, ਉਹਨਾਂ ਨੇ ਸਾਨੂੰ ਬਾਰਾਂ ਵਜੇ ਤੱਕ ਨਹੀਂ ਦਿੱਤਾ ਕੁਛ, ਵੀ ਅਸੀਂ ਸੋਮਵਾਰ ਮੰਗਲਵਾਰ ਨੂੰ ਤੁਹਾਨੂੰ ਲੈਟਰ ਦੇਵਾਂਗੇ ਇਲੈਕਸ਼ਨ ਕਮਿਸ਼ਨ ਤੋਂ ਡਾਇਰੈਕਸ਼ਨ ਲੈ ਕੇ। ਫਿਰ ਅਸੀਂ ਸੋਚਿਆ ਕਿ ਅਸੀਂ ਪੰਜ ਲੱਖ ਰੁਪਈਆ, ਚਲੋ ਲੱਖ ਲੱਖ ਰੁਪਈਆ ਅਸੀਂ ਜੇਬ 'ਚ ਪਾ ਕੇ ਲੈ ਜਾਂਦੇ, ਨਾਲੇ ਉੱਥੇ ਅੰਬੈਸੀ ਨੂੰ ਦੇਖ ਲਾਂਗੇ। ਤਾਂ ਜਾ ਕੇ ਅਸੀਂ ਦੇਖਿਆ ਤਾਂ ਉੱਥੇ ਕਾਫੀ ਬੰਦੇ ਖੜ੍ਹੇ ਤੇ ਪੈਸੇ ਦੇਣ ਨੂੰ, ਦੂਸਰੇ ਦੂਸਰੇ ਸਟੇਟਾਂ ਦੇ ਵਿੱਚੋਂ ਵੀ। ਅਸੀਂ ਮਾਰਵਨ ਸਾਹਿਬ ਨੂੰ ਮਿਲੇ ਅਤੇ ਮਾਰਵਨ ਸਾਹਿਬ ਨਾਲ ਚਲੋ ਥੋੜ੍ਹੀ ਜਿਹੀ ਤਲਖ ਕਲਾਮੀ ਹੋਈ, ਉਹਨੇ ਸਾਡੇ ਨਾਲ ਰੁੱਸ ਗਏ, ਮਨਾ ਲਿਆ ਸੀ। ਲੇਕਿਨ ਉਹਨਾਂ ਦੀ ਜਿਹੜੀ ਗੱਲ ਥੀ ਉਹ ਬਿਲਕੁਲ ਸਹੀ ਥੀ ਔਰ ਇੱਕ ਇੱਕ ਪਰਸੈਂਟ ਉਹਨਾਂ ਦੇ ਚਿਹਰੇ ਤੋਂ ਲੱਗਦਾ ਥਾ ਵੀ ਵਾਕਈ ਉਹ ਦਿਲ ਤੋਂ ਦੁਖੀ ਨੇ। ਉਹਨਾਂ ਨੇ ਖੁਦ ਇਹ ਗੱਲ ਸਾਨੂੰ ਦੱਸੀ ਕਿ ਮੇਰੀ ਫੈਮਿਲੀ ਗਜ਼ਾ 'ਚ ਰਹਿੰਦੀ ਹੈ ਔਰ ਗਿਆਰਾਂ ਫੈਮਿਲੀ ਮੇਰੇ ਮੈਂਬਰ ਇਸ ਕੰਮ 'ਚ ਮਰ ਗਏ। ਤਾਂ ਐਸਾ ਸ਼ਖਸ ਕੋਈ ਗਲਤ ਕੰਮ ਕਰ ਸਕਦਾ? ਅੰਬੈਸੀ ਦੇ ਥਰੂ ਅਸੀਂ ਪੰਜ ਲੱਖ ਰੁਪਇਆ ਦਿੱਤਾ ਔਰ ਅੰਬੈਸੀ ਦੇ ਬੰਦੇ ਨੇ ਸਾਨੂੰ ਸਾਈਨ ਕਰਕੇ ਦਿੱਤੇ ਨੇ ਅਤੇ ਅੰਬੈਸੀ ਦੀ ਉਹ ਮੋਹਰ ਲੱਗੀ ਹੈ, ਫਲਸਤੀਨ ਅੰਬੈਸੀ ਦੀ ਮੋਹਰ ਤੁਸੀਂ ਦੇਖ ਸਕਦੇ ਹੋ। ਇਹ ਜ਼ਕਾਤ ਔਰ ਸਦਕੇ ਦੇ ਪੈਸੇ ਨੇ ਔਰ ਇਹ ਪੈਸਾ ਰਸੀਦ ਦੇ ਵਿੱਚ ਲਿਖਿਆ ਹੋਇਆ ਕਿ ਇਹ ਪੈਸਾ ਉਹਨੂੰ ਗਾਜ਼ਾ ਨੂੰ ਜਾਊਗਾ। ਜਿੱਥੇ ਤੱਕ ਲੋਕਾਂ ਦੇ ਜਿਹੜੇ ਗਲਤ ਲੋਕ ਨੇ ਅਫਵਾਹਾਂ ਉਡਾਈਆਂ ਸਾਡੇ ਬਾਰੇ 'ਚ ਜੀ ਇਹ ਨਹੀਂ ਜਾਣਾ ਚਾਹੀਦਾ, ਐਂ ਹੋਣਾ ਚਾਹੀਦਾ, ਸਵਾ ਕਿਸੇ ਦਾ ਨਾਂ ਨਹੀਂ ਲੈਂਦਾ, ਉਹ ਗਲਤ ਬੰਦੇ ਨੇ, ਉਹਨਾਂ ਨੂੰ ਐਸਾ ਕਰਨਾ ਨਹੀਂ ਚਾਹੀਦਾ। ਤਾਂ।
ਮੁਬੀਨ ਸਾਹਿਬ ਕੋਲ ਇੱਕ ਵਾਰ ਫੇਰ ਆਏ ਹਾਂ ਆਪਾਂ, ਫੇਰ ਪੁੱਛਦੇ ਹਾਂ ਇਹਨਾਂ ਨੂੰ। ਮੁਬੀਨ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਐਟ the and ਮਕਸਦ ਤਾਂ ਇਹ ਥਾ ਕਿ ਉੱਥੇ ਦੇ ਮਜ਼ਲੂਮ ਲੋਕਾਂ ਤੱਕ ਸਹੀ ਹੱਥਾਂ ਦੇ ਵਿੱਚ ਏਡ ਪਹੁੰਚੇ।
ਜੀ
ਜਿਸ ਤਰ੍ਹਾਂ ਸਾਰੇ ਸਾਥੀਆਂ ਦੇ ਨਾਲ ਗੱਲ ਹੋਈ ਹੈ, ਹਰੇਕ ਬੰਦੇ ਨੇ ਆਪਣੀ ਗੱਲ ਰੱਖੀ ਹੈ। ਮੁਕੱਰਮ ਸਾਹਿਬ ਨੇ ਵੀ ਦੱਸਿਆ ਕਿ ਹਾਂ, ਔਰ ਇਖਲਾਕ ਸਾਹਿਬ ਨੇ, ਸ਼ਬੀਰ ਸਾਹਿਬ ਨੇ, ਵਸੀਮ ਸਾਹਿਬ ਨੇ ਔਰ ਸ਼ਾਹਿਦ ਸਾਹਿਬ ਨੇ ਆਪਣੀ ਗੱਲ ਰੱਖੀ ਹੈ।
ਜੀ
ਤਾਂ ਜੋ ਮੈਂ ਸਮਝ ਪਾਇਆ, ਮੈਂ ਸਮਝ ਪਾਇਆ ਵੀ ਤੁਹਾਡੀ ਜਿਹੜੀ ਇੱਕ ਫੀਲਿੰਗ ਹੈ, ਫੀਲਿੰਗ ਤੁਹਾਡੀ ਟਰੂ ਸੀਗੀ, ਇੱਕ ਮਤਲਬ ਹਕੀਕੀ ਫੀਲਿੰਗ ਲੈ ਕੇ ਤੁਸੀਂ ਮਤਲਬ ਉਹਨਾਂ ਮਜ਼ਲੂਮਾਂ ਦੇ ਵਾਸਤੇ ਤੁਰੇ ਔਰ ਤੁਸੀਂ ਪੈਸਾ ਵੀ ਇਕੱਠਾ ਕਰ ਲਿਆ। ਮਕਸਦ ਮੇਰਾ, ਜੋ ਮੇਰਾ ਕੁਐਸਚਨ ਹੈ, ਮੇਰਾ ਕੁਐਸਚਨ ਇਹ ਹੈ ਕਿ ਕੀ ਉਹ ਸਾਰੀ ਇਮਦਾਦ ਸਹੀ ਹੱਥਾਂ 'ਚ ਗਈ ਔਰ ਸਹੀ ਜਗ੍ਹਾ ਲੱਗੂਗੀ? ਇਸ ਚੀਜ਼ ਨੂੰ ਕਿਵੇਂ ਤੁਸੀਂ ਵੈਰੀਫਾਈ ਕਰਦੇ ਹੋ?
ਦੇਖੋ, ਸਾਰੇ ਜਿੰਨੇ ਭਰਾ ਨਾਲ ਲੱਗੇ ਹੋਏ ਨੇ, ਸਾਰਿਆਂ ਦਾ ਇਕੁਅਲੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਔਰ ਸਾਰਿਆਂ ਦੀ ਨੇਕ ਨੀਤੀ ਦੀ, ਠੀਕ ਹੈ। ਔਰ ਪੂਰੀ ਮਲੇਰਕੋਟਲਾ ਦੀ ਜਿਹੜੀ ਆਵਾਮ ਹੈ, ਉਹਨੇ ਵੀ ਦਿਲ ਖੋਲ੍ਹ ਕੇ ਜਿਹੜਾ ਇਹਦੇ ਵਿੱਚ ਤਾਵੁਨ ਕੀਤਾ ਤਾਂ ਕਿ ਉਹ ਫਿਲਸਤੀਨੀ ਬੱਚਿਆਂ ਤੱਕ ਉਹ ਮਦਦ ਪਹੁੰਚ ਸਕੇ। ਅਸੀਂ ਬਹੁਤ ਚੀਜ਼ਾਂ ਵੈਰੀਫਾਈ ਕੀਤੀਆਂ। ਹੁਣ ਅੱਗੇ ਜਿਹੜੀ ਨਿਊਜ਼ ਚੱਲ ਰਹੀ ਹੈ, ਉਹਦੇ ਵਿੱਚ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਨੇ, ਉਹ ਕਹਿ ਰਹੇ ਨੇ ਕਿ ਜਿਹੜੀ ਫਿਲਸਤੀਨੀ ਅੰਬੈਸੀ ਹੈ ਉਹ ਆਪਣੇ ਵਰਕਰਜ਼ ਨੂੰ ਪੇ ਦੇ ਰਹੇ ਨੇ, ਉਹ ਜਿਹੜੇ EMPLOYEES ਨੇ ਪੇ ਦੇ ਰਹੇ ਨੇ, ਉਹ ਉੱਥੇ ਕੰਸਟਰਕਸ਼ਨ ਦਾ ਕੰਮ ਕਰਾ ਰਹੇ ਨੇ। ਦੇਖੋ, ਜੋ ਅਸੀਂ ਜਾ ਕੇ ਆਏ, ਔਰ ਤੁਸੀਂ ਜਾਇਓ, ਓਪਨ ਹੈ, ਸੈਟਰਡੇ ਸੰਡੇ ਵੀ ਓਪਨ ਹੁੰਦੀ ਹੈ। ਤੁਸੀਂ ਨੌ ਤੋਂ ਲੈ ਕੇ ਬਾਰਾਂ ਤੱਕ ਕੋਈ ਬੰਦਾ ਵੈਰੀਫਾਈ ਕਰਨਾ ਚਾਹੁੰਦਾ ਫਿਲਸਤੀਨੀ ਅੰਬੈਸੀ ਜਾ ਸਕਦਾ, ਪਹਿਲਾਂ ਦੇਖ ਸਕਦਾ ਵੀ ਉੱਥੇ ਕਿਹੜੀ ਕੰਸਟਰਕਸ਼ਨ ਹੋ ਰਹੀ ਹੈ।
ਦੂਸਰੀ ਇਹਨਾਂ ਦੀ ਹੁਣ ਮੈਂ ਦੱਸੂਗਾ ਕਿੱਥੇ ਕੰਟਰਾਡਿਕਸ਼ਨ ਹੈ, ਕਿਹੜੇ ਇਹਨਾਂ ਨੇ ਐਲੀਗੇਸ਼ਨ ਲਗਾਏ ਨੇ ਉਹਦੇ 'ਚ, ਤਾਂ ਉਹਨਾਂ ਦੀਆਂ ਹੁਣ ਧੱਜੀਆਂ ਮੈਂ ਉਡਾਊਂਗਾ ਵੀ ਕਿਵੇਂ ਇਹ ਬਕਵਾਸ ਇਹਨਾਂ ਨੇ ਜਿਹੜੀ ਫੈਲਾਈ ਹੈ ਵੀ ਜਾਣ ਕੇ ਫਸ ਵਸਵਸੇ ਪੈਦਾ ਕਰਨ ਨੂੰ। ਇੱਕ ਪਾਸੇ ਤੁਸੀਂ ਕਹਿੰਦੇ ਹੋ ਵੀ ਉਹ ਮਹਿਮੂਦ ਜਿਹੜੇ ਆਪਣੇ ਅੱਬਾਸ ਨੇ, ਉਹਨਾਂ ਦੇ ਬੰਦੇ ਨੇ ਜਿਹੜੇ ਫਿਲਿਸਤੀਨੀ ਅੰਬੈਸੀ ਦੇ ਵਿੱਚ ਬੈਠੇ ਨੇ ਔਰ ਉਹਨਾਂ ਨੂੰ ਇਜ਼ਰਾਈਲ ਦੀ ਸਪੋਰਟ ਆ, ਉਹਨਾਂ ਨੂੰ ਰੈਕਗਨਾਈਜੇਸ਼ਨ ਮਿਲੀ ਹੋਈ ਹੈ ਉਸ ਗਰੁੱਪ ਨੂੰ, ਅਲ ਫਤਹ ਗਰੁੱਪ ਹੈ ਉਹ। ਦੂਸਰੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ EMPLOYEE ਨੂੰ ਪੇ ਦੇਣ ਨੂੰ, ਉਹ ਕਿਹੜਾ ਕੋਈ ਹਮਾਸ ਦੇ ਬੰਦੇ ਜਾਂ ਹੋਰ ਦੂਸਰੀ ਅਪੋਜੀਸ਼ਨ ਦੇ ਬੰਦੇ ਬੈਠੇ ਨੇ ਵੀ ਉਹਨਾਂ ਕੋਲੇ ਤਨਖਾਹ ਦੇਣ ਨੂੰ ਵੀ ਪੈਸੇ ਨਹੀਂ। ਠੀਕ ਹੈ, ਇੱਥੇ ਤੁਸੀਂ ਪਹਿਲਾਂ ਤਾਂ ਉਹ, ਦੂਸਰੀ ਗੱਲ ਉੱਥੇ ਕੰਸਟਰਕਸ਼ਨ ਕੋਈ ਨਹੀਂ ਹੋ ਰਹੀ, ਜਿਹੜਾ ਮਰਜ਼ੀ ਬੰਦਾ ਜਾ ਕੇ ਦੇਖ ਸਕਦਾ। ਤੀਸਰੀ ਗੱਲ, ਕੁਛ ਦੇਰ ਪਹਿਲਾਂ ਜਦੋਂ ਇਹ ਕਨਫਲਿਕਟ ਸ਼ੁਰੂ ਹੋਇਆ ਆਪਣੇ ਅਕਤੂਬਰ ਦੇ ਵਿੱਚ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਉਦੋਂ ਫਿਲਿਸਤੀਨੀ ਜਿਹੜੇ ਐਮਬੈਸਡਰ ਨੇ ਇੰਡੀਆ ਦੇ ਮਿਸਟਰ ਅਦਨਾਨ, ਉਹਨਾਂ ਦੀ ਇੱਕ ਬੀ ਬੀ ਸੀ ਦੇ ਵਿੱਚ ਇੰਟਰਵਿਊ ਹੋਈ ਸੀ, ਤਾਂ ਉਹਨਾਂ ਨੇ ਪੁੱਛਿਆ ਸੀਗਾ ਵੀ ਜਿਹੜਾ ਇਹ ਕਾਰਵਾਈ ਹਮਾਸ ਵੱਲੋਂ ਕੀਤੀ ਗਈ ਹੈ, ਤਾਂ ਉਹਨਾਂ ਨੇ ਕਿਹਾ ਸੀ ਬਿਲਕੁਲ ਉਹਦੀ ਆਲੋ- ਆਲੋਚਨਾ ਨਹੀਂ ਕਰਦੇ, ਜਿਹੜਾ ਹਮਾਸ ਗਰੁੱਪ ਆ ਪੋਲੀਟੀਕਲ ਗਰੁੱਪ ਹੈ ਇੱਕ, ਵੀ ਉਹ ਵੀ ਇਹਦਾ ਫਿਲਿਸਤੀਨ ਦਾ ਹਿੱਸਾ ਹੈ। ਉਹਨਾਂ ਨੇ ਯਾਨੀ ਕਿ ਉਹਨਾਂ ਦੇ ਹੱਕ ਦੇ ਵਿੱਚ ਬਿਆਨ ਦਿੱਤਾ। ਤਾਂ ਇਹ ਕਿਵੇਂ ਹੋ ਸਕਦਾ ਕਿ ਉਹ ਸਮਝ ਲਓ ਦੂਸਰੇ ਗਰੁੱਪ ਦੇ ਹੋਣ ਔਰ ਦੂਸ ਉਹਦੇ ਹੱਕ ਦੇ ਵਿੱਚ ਬਿਆਨ ਦੇ ਰਹੇ ਹੋਣ? ਤੀਸਰੀ ਜਿਹੜੀ ਇੱਕ ਮੇਨ ਉਹ ਹੈ ਕਿ ਅਸੀਂ ਜਿਹੜੇ ਇੱਥੋਂ ਪੈਸੇ ਸਾਰੇ ਬੰਦਿਆਂ ਨੇ ਭੇਜਣੇ ਨੇ ਔਰ ਕਲੈਕਟ ਕੀਤੇ ਨੇ, ਉਹ ਅਸੀਂ ਉੱਥੇ ਦੇ ਜਿਹੜੇ ਮਾਸੂਮ ਬੱਚੇ ਨੇ ਜਿਹੜੇ ਬਿਲਖ ਰਹੇ ਨੇ ਭੁੱਖ ਦੇ ਨਾਲ, ਅਸੀਂ ਉਹਨਾਂ ਨੂੰ ਭੇਜਣਾ, ਉਹਨਾਂ ਤੱਕ ਪਹੁੰਚਾਉਣੇ ਨੇ। ਅਸੀਂ ਕਿਸੇ ਪੋਲੀਟੀਕਲ ਗਰੁੱਪ ਵਾਸਤੇ, ਕਿਸੇ ਪਾਰਟੀ ਵਾਸਤੇ ਜਾਂ ਮਹਿਮੂਦ ਅੱਬਾਸ ਵਾਸਤੇ ਜਾਂ ਅਸੀਂ ਹਮਾਸ ਵਾਸਤੇ, ਉਹਨਾਂ ਵਾਸਤੇ ਨਹੀਂ ਪੈਸੇ ਇੱਥੋਂ ਕਲੈਕਟ ਕੀਤੇ ਹੈਗੇ। ਅਸੀਂ ਜਿਹੜੇ ਪਲੈਕ ਪੈਸੇ ਭੇਜਣੇ ਨੇ ਉੱਥੇ ਭੇਜਣੇ ਨੇ ਉਹ ਬੱਚਿਆਂ ਨੂੰ, ਉਹ ਚਾਹੇ ਅਲ ਫਤਹ ਗਰੁੱਪ ਮਹਿਮੂਦ ਅੱਬਾਸ ਦਾ ਲਗਾ ਦੇਵੇ, ਚਾਹੇ ਉਹ ਹਮਾਸ ਦਾ ਲਗਾ ਦੇਵੇ। ਤਾਂ ਜਿਹੜਾ ਸਹੀ ਇੰਡੀਆ ਦੇ ਵਿੱਚ ਜਿਹੜੇ ਸੋਰਸ ਬੈਠੇ ਨੇ ਕਹਿੰਦੇ ਨੇ ਕਿ ਉਹ ਦੂਸਰੇ ਗਰੁੱਪ ਦਾ ਜੀ ਵੈਸਟ ਬੈਂਕ ਤੋਂ ਨੇ ਇਹ, ਵੀ ਇਹ ਵੈਸਟ ਬੈਂਕ ਦੇ ਵਿੱਚ ਇਹਨਾਂ ਦੀ ਹਕੂਮਤ ਹੈ ਜਿਹੜੇ ਮਹਿਮੂਦ ਅੱਬਾਸ ਦੀ ਹੈ, ਔਰ ਉਹਨੂੰ ਇਜ਼ਰਾਈਲ ਨੇ ਸ਼ੈਲਟਰ ਦਿੱਤੀ ਹੋਈ ਹੈ। ਹੁਣ ਉਹ ਜਿਹੜੀ ਨਿਊਜ਼ ਦੇ ਵਿੱਚ ਇਹ ਐਲੀਗੇਸ਼ਨ ਲਾ ਰਹੇ ਨੇ, ਤਾਂ ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਸਾਰੇ ਲੋਕਾਂ ਨੂੰ, ਤੁਸੀਂ ਗੂਗਲ 'ਚ ਸਰਚ ਕਰ ਲਓ, ਥੋੜ੍ਹੇ ਦਿਨ ਪਹਿਲਾਂ ਇਜ਼ਰਾਈਲ ਫਿਲਸਤੀਨ ਕਨਫਲਿਕਟ ਦੇ ਉੱਪਰ ਜਿੰਨੀਆਂ ਨਿਊਜ਼ ਨੇ ਅਵੇਲੇਬਲ ਹੈ ਕਿ ਵੈਸਟ ਬੈਂਕ ਦੇ ਉੱਪਰ ਵੀ ਹਮਲਾ ਕੀਤਾ ਇਜ਼ਰਾਈਲ ਨੇ ਥੋੜ੍ਹੇ ਦਿਨ ਪਹਿਲਾਂ। ਤਾਂ ਇਹ ਫਿਰ ਕਿਵੇਂ ਪੋਸੀਬਲ ਹੈ ਕਿ ਉਹਨੂੰ ਇਜ਼ਰਾਈਲ ਸਪੋਰਟ ਵੀ ਕਰ ਰਿਹਾ ਹੈ ਮਹਿਮੂਦ ਅੱਬਾਸ ਨੂੰ, ਔਰ ਉਹਨਾਂ ਦੇ ਹੀ ਬੰਦਿਆਂ ਦੇ ਉੱਪਰ ਹਮਲੇ ਵੀ ਕਰ ਰਿਹਾ, ਉਹਨਾਂ ਨੂੰ ਮਾਰ ਵੀ ਰਿਹਾ? ਇਹ ਤਾਂ ਦੋ ਚੀਜ਼ਾਂ ਤਾਂ ਇਕੱਠੀਆਂ ਹੋ ਨਹੀਂ ਸਕਦੀਆਂ ਹੈਗੀਆਂ। ਇਹ ਜਾਣ ਬੁੱਝ ਕੇ ਇੱਕ ਫਿਤਨਾ ਖੜ੍ਹਾ ਕਰਨ ਦੇ ਵਾਸਤੇ ਕਿ ਹਾਂ ਜੀ ਉੱਥੇ ਤੱਕ ਉਹ ਨਾ ਹੋਵੇ। ਸਾਡੇ ਵੱਲੋਂ ਸਾਡਾ ਮਕਸਦ ਜੋ ਹੈ ਉਹ ਇਹ ਹੈ ਕਿ ਉੱਥੇ ਜਿਹੜੇ ਬੱਚੇ ਭੁੱਖ ਨਾਲ ਬਿਲਖ ਰਹੇ ਨੇ ਉਹਨਾਂ ਤੱਕ ਇੱਥੋਂ ਜਿਹੜੀ ਮਦਦ ਆ ਉਹ ਪਹੁੰਚੀ ਜਾਵੇ। ਉਹ ਕਿਸੇ ਵੀ ਗਰੁੱਪ ਰਾਹੀਂ ਪਹੁੰਚਦੀ ਹੈ। ਔਰ ਮੈਨੇ ਇਹਦੀ ਤਸਦੀਕ ਦੇ ਵਾਸਤੇ ਓਮਾਨ ਦੇ ਜ਼ਰੀਏ, ਓਮਾਨ ਦੇ ਵਿੱਚ ਇੱਕ ਦੋਸਤ ਨੇ, ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਜਿਹੜੀ ਉੱਥੇ ਇੱਕ ਫਿਲਿਸਤੀਨ ਦੀ ਇੱਕ ਜਰਨਲਿਸਟ ਹੈ ਉਹਦੇ ਨਾਲ ਵੀ ਗੱਲ ਕੀਤੀ, ਤਾਂ ਉਹਦੀ ਆਡੀਓ ਵੀ ਮੈਨੂੰ ਭੇਜੀ ਹੋਈ ਉਹਨਾਂ ਨੇ। ਜਿਹਨੇ ਕਿਸੇ ਨੇ ਕੋਈ ਵੈਰੀਫਾਈ ਕਰਨਾ ਤਾਂ ਜਦੋਂ ਮਰਜ਼ੀ ਮੇਰੇ ਕੋਲ ਆ ਕੇ ਉਹ ਸੁਣ ਸਕਦਾ। ਉਹਨੇ ਵੀ ਇਹੀ ਗੱਲ ਕਹੀ ਹੈ ਵੀ ਜਿਹੜੇ ਉਹ ਅੰਬੈਸੀ ਦੇ ਵਿੱਚ ਉੱਥੇ ਪੈਸੇ ਦੇ ਕੇ ਨੇ ਬਿਲਕੁਲ ਉਹ ਪਹੁੰਚਣਗੇ, ਗਾਜ਼ਾ ਦੇ ਵਿੱਚ ਪਹੁੰਚਣਗੇ, ਔਰ ਉਹ ਪਹੁੰਚਣਗੇ ਅਲ ਫਤਹ ਗਰੁੱਪ ਦੇ ਜ਼ਰੀਏ ਪਹੁੰਚਣਗੇ। ਸਾਨੂੰ ਇਹਦੇ ਤੋਂ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਉਹ ਅਲ ਫਤਹ ਗਰੁੱਪ ਉੱਥੇ ਪੈਸੇ ਖਰਚ ਕੇ ਆਵੇ, ਉਹ ਹਮਾਸ ਖਰਚ ਕੇ ਆਵੇ। ਸਾਡਾ ਜਿਹੜਾ ਮਕਸਦ ਹੈ ਇੱਥੇ ਦੇ ਲੋਕਾਂ ਦਾ, ਉਹ ਇਹੀ ਹੈ ਕਿ ਉੱਥੇ ਜਿਹੜੇ ਬ ਬੱਚੇ ਇਸ ਟਾਈਮ ਜਿਹੜੇ ਵਾਰ ਅਫੈਕਟਡ ਲੋਕ ਨੇ, ਜਿਹੜੇ ਉੱਥੇ ਘਰੋਂ ਬੇਘਰ ਹੋ ਚੁੱਕੇ ਨੇ, ਜਿਹੜੇ ਭੁੱਖੇ ਨੇ ਔਰ ਉਹਨਾਂ ਨੂੰ ਖਾਣਾ ਨਹੀਂ ਮਿਲ ਰਿਹਾ, ਉਹਨਾਂ ਤੱਕ ਅਸੀਂ ਖਾਣਾ ਪਹੁੰਚਾਉਣਾ। ਇਸ ਲਈ ਇਹ ਜਿਹੜੀਆਂ ਰਿਊਮਰਸ ਇਹ ਬਾਰ-ਬਾਰ ਉਡਾ ਰਹੇ ਸੀਗੇ, ਹੋਰ ਵੀ ਜਿਹੜੇ ਜਿਹੜੇ ਇਹਨਾਂ ਨੇ ਜੋ ਵੀ ਐਲੀਗੇਸ਼ਨ, ਸਾਰੀਆਂ ਚੀਜ਼ਾਂ ਉਹ ਗਲਤ ਸਾਬਤ ਹੋਈਆਂ ਨੇ ਪੂਰਾ ਵੈਰੀਫਾਈ ਕਰਕੇ। ਔਰ ਜਿੰਨੇ ਉੱਥੇ ਪਹੁੰਚੇ ਹੋਏ ਸੀਗੇ ਬੰਦੇ, ਪਹਿਲਾਂ ਵੀ ਦੱਸ ਚੁੱਕੇ ਨੇ ਆਪਣੇ ਸਾਥੀ ਕਿ ਉੱਥੇ ਬੜੇ ਬੜੇ ਯਾਨੀ ਕਿ ਆਲਿਮ ਵੀ ਉੱਥੇ, ਵਕੀਲ ਵੀ ਉੱਥੇ, ਅਲੱਗ-ਅਲੱਗ ਔਰਗਨਾਈਜੇਸ਼ਨ ਸਾਰੇ ਵੈਰੀਫਾਈ ਕਰਕੇ ਹੀ ਜਿਹੜੀ ਫਲਸਤੀਨ ਐਮਬੈਸੀ ਹੈ ਉਹਨੇ ਪੈਸੇ ਰਿਸੀਵ ਕੀਤੇ ਨੇ। ਔਰ ਉਹਨਾਂ ਨੇ ਜਦੋਂ ਉਹਦੇ 'ਤੇ ਲਿਖੀ ਦਿੱਤਾ ਫੋਰ ਗਾਜ਼ਾ, ਬਰਾਏ ਗਾਜ਼ਾ, ਜ਼ਕਾਤ ਦੀ ਉਹਨਾਂ ਨੇ ਬਲਕਿ ਜ਼ਕਾਤ ਔਰ ਅਬਲੀਕ ਡੋਨੇਸ਼ਨ ਦੀ ਉਹਨਾਂ ਨੇ ਪੰਜ ਲੱਖ ਰੁਪਏ ਦੀ ਮੁਸਲਿਮ ਬ੍ਰਦਰਹੁੱਡ ਮਲੇਰਕੋਟਲਾ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਉਹਨਾਂ ਨੇ ਸਲਿੱਪ ਕੱਟ ਕੇ ਦਿੱਤੀ ਹੈ, ਜਿਹੜੀ ਅਸੀਂ ਉਹ ਦਿਖਾਈ ਔਰ ਉਹ 'ਤੇ ਫਿਲਸਤੀਨੀ ਐਮਬੈਸੀ ਦੀ ਮੋਹਰ ਲਗਾਈ ਹੋਈ ਹੈ। ਤਾਂ ਇੰਨੀ ਤਾਂ ਮੈਨੂੰ ਨਹੀਂ ਲੱਗਦਾ ਕਿਤੇ ਕੋਈ ਹਨੇਰਗਰਦੀ। ਉਹ ਸਰਕਾਰੀ ਅਦਾਰਿਆਂ ਦੇ ਵਿੱਚ ਬੈਠੇ ਨੇ, ਉਹ ਫਿਲਸਤੀਨ ਨੇ ਆਪਣੇ ਨੁਮਾਇੰਦੇ ਇੱਥੇ ਬਿਠਾਏ ਹੋਏ ਨੇ। ਇਹ ਕੋਈ ਆਮ ਅਸੀਂ ਰਾਹ ਚੱਲਦੇ ਨੂੰ ਤਾਂ ਅਸੀਂ ਕਿਸੇ ਨੂੰ ਦੇ ਨਹੀਂ ਰਹੇ ਵੀ ਹਾਂ ਤੂੰ ਜਾ ਕੇ ਫਿਲਸਤੀਨ ਉੱਥੇ ਚਲਾ ਜਾਈਂ ਯਾਰ, ਤੂੰ ਦੇ ਆਈਂ। ਠੀਕ ਹੈ, ਇੱਕ ਪ੍ਰੋਪਰ ਚੈਨਲ ਦੇ ਰਾਹੀਂ, ਜਿਹੜਾ ਸਭ ਤੋਂ ਬੈਟਰ ਚੈਨਲ ਲੱਗਿਆ, ਲੀਗਲ ਵੇ ਲੱਗਿਆ, ਉਹਦੇ ਰਾਹੀਂ ਹੀ ਅਸੀਂ ਉੱਥੇ ਮਦਦ ਜਿਹੜੀ ਹੈਗੀ ਉਹ ਭੇਜੀ ਜਾ ਰਹੀ ਹੈ। ਉਹਦੇ ਲਈ ਸਾਰੇ ਭਰਾ ਜਿੰਨੇ ਹੈਗੇ ਨੇ, ਸਾਰਿਆਂ ਵੱਲੋਂ ਆਪਣੇ ਆਪਣੇ ਤੌਰ 'ਤੇ ਤਹਿਕੀਕ ਵੀ ਕੀਤੀ ਗਈ ਹੈ। ਮੁਕੱਰਮ ਸੈਫੀ ਸਾਹਿਬ ਨੇ ਵੀ ਉਲਮਾ ਹਜ਼ਰਾਤ ਨਾਲ ਗੱਲ ਕੀਤੀ, ਉਹ ਵੀ ਦੱਸਣਗੇ ਕਿ ਕਿਹਨਾਂ ਨਾਲ ਇਹਨਾਂ ਦੀ ਗੱਲ ਹੋਈ ਹੈ। ਜਿਹੜੇ ਪੰਜਾਬ ਸੌਰੀ ਇੰਡੀਆ ਦੇ ਇੱਕ ਪੂਰੇ ਬਹੁਤ ਬੜੇ ਆਲਿਮ ਨੇ ਔਰ ਇੱਕ ਪੂਰੀ ਜਮਾਤ ਦੇ ਜਿਹੜੇ ਅਮੀਰ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ, ਤਾਂ ਉਹ ਉਹਨਾਂ ਦੇ ਬਾਰੇ ਵੀ ਇਹ ਵਾਜ਼ੇ ਕਰਨਗੇ। ਤਾਂ ਸਾਡਾ ਕੁੱਲ ਮਿਲਾ ਕੇ ਇਹੀ ਉਹ ਹੈ ਕਿ ਜੇ ਕੋਈ ਬੰਦਾ ਕੋਈ ਅਫਵਾਹ ਉਡਾ ਰਿਹਾ ਤਾਂ ਉਹਨੂੰ ਆ ਕੇ ਦਲੀਲਾਂ ਬਾ ਦਲੀਲ ਗੱਲ ਕਰੇ, ਜਦੋਂ ਮਰਜ਼ੀ ਅਸੀਂ ਤਿਆਰ ਹਾਂ, ਅਸੀਂ ਬੈਠੇ ਹਾਂ। ਮੈਂ ਉਹ ਚੈਨਲ ਜਿਹੜਾ ਸੀਗਾ ਜਿਹਨੇ ਉਹ ਬਣਾ ਕੇ ਅਫਵਾਹ ਉਡਾਈ ਹੈ, ਮੈਂ ਉਹਨੂੰ ਵੀ ਚੈਲੰਜ ਕਰਦਾ ਵੀ ਤੂੰ ਆਪਣੇ ਸਬੂਤ ਰੱਖ, ਤੂੰ ਸਬੂਤ ਰੱਖ, ਠੀਕ ਹੈ, ਸਬੂਤ ਰੱਖ ਸਾਹਮਣੇ, ਆਪਾਂ ਦਲੀਲ ਨਾਲ ਗੱਲ ਕਰੀਏ, ਸਬੂਤ ਨਾਲ ਗੱਲ ਕਰੀਏ। ਅਸੀਂ ਸਾਰੇ ਬੈਠਾਂਗੇ, ਜਿੰਨੇ ਬੰਦੇ ਅਸੀਂ ਉੱਥੇ ਗਏ ਸੀਗੇ, ਜਿਹੜੇ ਅਸੀਂ ਆਪਣੀ ਅੱਖਾਂ ਨਾਲ ਦੇਖ ਕੇ ਆਏ ਹਾਂ, ਜੋ ਮੰਜ਼ਰ ਦੇਖ ਕੇ ਆਏ ਹਾਂ, ਅਸੀਂ ਉਹ ਦੱਸ ਵੀ ਦਿੱਤਾ ਕਿ ਉਹ ਬੰਦਾ ਜਿਹਨੂੰ ਅਸੀਂ ਹੈਂਡ ਓਵਰ ਕਰ ਗਏ ਹਾਂ, ਉਹਦੀ ਫੈਮਿਲੀ ਦੇ ਖੁਦ ਗਿਆਰਾਂ ਬੰਦੇ ਸ਼ਹੀਦ ਹੋਏ ਨੇ ਔਰ ਉਹਨੇ ਅਲਹਮਦੁਲਿਲਾ ਕਿਹਾ। ਔਰ ਉਹ ਬੰਦੇ ਨੇ ਪੈਸੇ ਲੈਣ ਤੋਂ ਇਨਕਾਰ ਕਰਤਾ, ਕਹਿੰਦਾ ਜੇ ਇਹ ਇਹ ਐਲੀਗੇਸ਼ਨ, ਮੈਂ ਅਸੀਂ ਇਹ ਵੀ ਕਿਹਾ ਵੀ ਇਹ ਐਲੀਗੇਸ਼ਨ ਅਸੀਂ ਨਹੀਂ ਲਾ ਰਹੇ, ਉੱਥੇ ਕੁਛ ਫਿਤਨੇ ਨੇ ਸ਼ਹਿਰ ਦੇ ਵਿੱਚ ਖੜ੍ਹੇ ਹੋਏ ਹੋਏ, ਉਹ ਜਾਣ ਬੁੱਝ ਕੇ ਉਹ ਨਹੀਂ ਚਾਹੁੰਦੇ ਹੈਗੇ ਕਿ ਆਵਾਮ ਵੱਲੋਂ ਜੋ ਪੈਸੇ ਉੱਥੇ ਭੇਜੇ ਜਾ ਰਹੇ ਨੇ ਫਲਸਤੀਨ ਦੇ ਮਜ਼ਲੂਮ ਲੋਕਾਂ ਲਈ, ਉਹ ਉਹ ਨਾ ਪਹੁੰਚਣ, ਕਿਉਂਕਿ ਸ਼ੈਤਾਨ ਕਿਤੇ ਵੀ ਦੇਖੋ, ਠੀਕ ਹੈ, ਨੇਕ ਕੋਈ ਵੀ ਕੰਮ ਕਰਨ ਦੇ ਵਿੱਚ ਅੜਚਨ ਪਾ ਪਾ ਹੀ ਦਿੰਦਾ। ਇਸ ਲਈ ਸਾਨੂੰ ਆਪਣਾ ਦਿਮਾਗ ਇਸਤੇਮਾਲ ਕਰਨਾ ਚਾਹੀਦਾ, ਆਪ ਵੈਰੀਫਾਈ ਕਰੋ, ਆਪ ਤਹਿਕੀਕ ਕਰੋ। ਔਰ ਮੈਂ ਇਹ ਵੀ ਕਹੂੰਗਾ ਕਿ ਅਗਰ ਕਿਸੇ ਨੂੰ ਜ਼ਿਆਦਾ ਹੋਇਆ ਤਾਂ ਉਹ ਜਾ ਕੇ, ਉਹ ਸਾਰਿਆਂ ਵਾਸਤੇ ਓਪਨ ਹੈ, ਫਲਸਤੀਨੀ ਐਮਬੈਸੀ ਦੇ ਵਿੱਚ ਜਾਓ, ਉੱਥੇ ਉਹ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜਾਊਗਾ ਕਿ ਹਾਂ ਪੈਸੇ ਜਾ ਰਹੇ ਨੇ, ਨਹੀਂ ਜਾ ਰਹੇ।
ਮਮੀਨ ਸਾਹਿਬ, ਬਹੁਤ ਵਧੀਆ ਗੱਲ ਕਹਿ ਤੇ ਇਨ ਦਾ ਐਂਡ ਇੱਕ ਅਪੀਲ ਲਊਂਗਾ। ਹੁਣ ਕੀ ਅਪੀਲ ਹੈ ਤੁਹਾਡੀ ਆਵਾਮ ਨੂੰ ਔਰ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਨੂੰ?
ਦੇਖੋ, ਅਸੀਂ ਸਾਰੇ ਜਿਹੜੀਆਂ ਤੰਜ਼ੀਮਾਂ ਦੇ ਇੱਥੇ ਨੁਮਾਇੰਦੇ ਬੈਠੇ ਨੇ, ਉਹ ਸਾਰਿਆਂ ਦੀ ਨੇਕ ਨੀਤੀ ਸੀ, ਸਾਰੇ ਸ਼ਹਿਰ ਦੀ ਨੇਕ ਨੀਤੀ ਸੀ ਕਿ ਜਿਹੜੇ ਉਹਨਾਂ ਨੇ ਕਲੈਕਸ਼ਨ ਕੀਤੀ ਹੈ। ਔਰ ਹੁਣ ਜਿਹੜਾ ਇੱਕ ਦੁਬਾਰਾ ਇੱਕ ਮਸ਼ਵਰਾ ਕਰਕੇ ਜਿਹੜਾ ਇਹ ਵੀ ਉਹ ਹੋਇਆ ਕਿ ਕਾਊਂਟਰ ਨੇ ਜਿਹੜੇ ਉਹ ਮੁਕਰਮ ਸੈਫੀ ਸਾਹਿਬ ਦੱਸਣਗੇ ਕਦੋਂ ਤੋਂ ਸ਼ੁਰੂ ਕਰਨਾ ਦੁਬਾਰਾ। ਇਹ ਵੀ ਉਹ ਹੋਇਆ ਕਿਉਂਕਿ ਲੋਕ ਬਹੁਤ ਜ਼ਿਆਦਾ ਫੋਨ ਕਰ ਰਹੇ, ਜਿੰਨਾ ਇਹ ਬਲਕਿ ਗਲਤ ਅਫਵਾਹ ਉਡਾ ਰਹੇ ਨੇ, ਉਨਾ ਹੀ ਲੋਕ ਜ਼ਿਆਦਾ ਸਾਨੂੰ ਫੋਨ ਕਰਕੇ ਪੁੱਛ ਰਹੇ ਨੇ। ਇਹਨਾਂ ਕੋਲੇ ਬਹੁਤ ਫੋਨ ਆਏ ਨੇ, ਮੁਕਰਮ ਸਾਹਿਬ ਕੋਲੇ, ਇੱਧਰ ਅਖਲਾਕ ਸਾਹਿਬ ਕੋਲੇ, ਵਸੀਮ ਸਾਹਿਬ ਕੋਲੇ, ਸ਼ਬੀਰ ਸਾਹਿਬ ਕੋਲੇ, ਸ਼ਾਇਦ ਸਾਰਿਆਂ ਨੂੰ ਫੋਨ ਆ ਰਹੇ ਨੇ। ਬਲਕਿ ਅਸੀਂ ਦਿੱਲੀਓਂ ਜਦ ਆ ਰਹੇ ਸੀ, ਸਾਰੇ ਬੰਦਿਆਂ ਨੂੰ ਫੋਨ ਆ ਰਹੇ ਕਿ ਅਸੀਂ ਰਹਿ ਗਏ ਯਾਰ, ਵੀ ਸਾਡੇ ਵੀ ਠੀਕ ਹੈ ਉੱਥੇ। ਅਸੀਂ ਕਿਹਾ ਵੀ ਕਾਊਂਟਰ ਅਸੀਂ ਕਲੋਜ਼ ਕਰਤਾ ਫਿਲਹਾਲ, ਹਾਲੇ ਤੱਕ ਤਾਂ ਕੋਈ ਅਸੀਂ ਸਲਿੱਪ ਨਹੀਂ ਹਾਲੇ ਕਿਸੇ ਨੂੰ ਵੀ ਇਸ਼ੂ ਕੀਤੀ ਹੈਗੀ, ਦੁਬਾਰਾ ਕੋਈ ਡੋਨੇਸ਼ਨ ਨਹੀਂ ਲਈ। ਹੁਣ ਇਹ ਫੈਸਲਾ ਅਸੀਂ ਹੁਣ ਕੀਤਾ ਸੀਗਾ ਕਿ ਦੁਬਾਰਾ ਕਾਊਂਟਰ ਰੀਓਪਨ ਕੀਤੀ ਨੇ, ਉਹਦੇ ਬਾਰੇ ਮੁਕਰਮ ਸੈਫੀ ਸਾਹਿਬ ਦੱਸਣਗੇ।
ਜੀ ਚਲੋ ਸੈਫੀ ਸਾਹਿਬ ਤੋਂ ਪੁੱਛ ਲੈਂਦੇ ਹਾਂ। ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮੋਇਨ ਸਾਹਿਬ ਗੱਲ ਕੀਤੀ ਹੈ। ਆਓ ਸੈਫੀ ਸਾਹਿਬ ਨਾਲ ਵੀ ਗੱਲ ਕਰ ਲਈਏ। ਮੁਕਰਮ ਸੈਫੀ ਸਾਹਿਬ ਵੀ ਸਾਡੇ ਨਾਲ। ਮੁਕਰਮ ਸਾਹਿਬ ਨੂੰ ਪੁੱਛ ਰਿਹਾ ਕਿ ਦੁਬਾਰਾ ਇਹਨਾਂ ਦਾ ਕੀ ਪ੍ਰੋਗਰਾਮ ਹੈ ਔਰ ਕਦੋਂ ਤੋਂ ਇਹ ਦੁਬਾਰਾ ਰੀਓਪਨ ਕਰ ਰਹੇ ਹਨ, ਜੋ ਏਡ ਇਕੱਠੀ ਕਰਨੀ ਹੈ ਫਲਸਤੀਨ ਦੇ ਵਾਸਤੇ, ਮਜ਼ਲੂਮ ਲੋਕਾਂ ਦੇ ਵਾਸਤੇ, ਕਦੋਂ ਤੋਂ ਸ਼ੁਰੂ ਕਰ ਰਹੇ ਹਨ? ਅ, ਮੁਕਰਮ ਸਾਹਿਬ, ਕਦੋਂ ਤੋਂ ਮਤਲਬ ਹੈ ਪ੍ਰੋਗਰਾਮ ਤੁਹਾਡਾ?
ਦੇਖੋ, ਸਾਨੇ ਜਿਹੜੇ ਪਹਿਲਾ ਕਾਊਂਟਰ ਲਗਾਇਆ ਸੀ, ਜਿਵੇਂ ਪਹਿਲਾਂ ਦੱਸਿਆ ਗਿਆ, ਸਾਢੇ ਬਾਈ ਲੱਖ ਰੁਪਏ ਜਮ੍ਹਾਂ ਹੋਇਆ ਸੀਗਾ। ਮਗਰ ਬਹੁਤ ਸਾਰੇ ਲੋਕਾਂ ਦਾ ਸਾਨੂੰ ਹੁਣ ਵੀ ਫੋਨ ਆ ਰਹੇ ਨੇ ਕਿ ਤੁਸੀਂ ਇਹ ਰਿਊਮਰ ਫੈਲਣ ਦੇ ਬਾਵਜੂਦ ਲੋਕ ਇਹ ਵਿਸ਼ਵਾਸ ਕਰਦੇ। ਜਿਵੇਂ ਹੁਣ ਤੁਸੀਂ ਦੇਖਿਆ ਹੋਊਗਾ ਕਿ ਸਾਡੇ ਮੁਫਤੀ ਸਾਹਿਬ ਗ- ਜਾ ਕੇ ਆਏ ਨੇ, ਮੁਫਤੀ ਕਾਸਮੀ ਸਾਹਿਬ ਅ, ਅੱਜ ਉੱਥੇ ਪਹੁੰਚ ਕੇ ਆਏ ਨੇ। ਉੱਥੇ ਉੱਥੇ ਦੇਖ ਕੇ ਯੂ- ਯੂਸਫ ਸਾਹਿਬ, ਯੂਸਫ ਕਾਸਮੀ ਸਾਹਿਬ ਉੱਥੇ ਜਾ ਕੇ ਦੇ ਕੇ ਆਏ ਨੇ ਔਰ ਉਹਨਾਂ ਨੇ ਉੱਥੇ ਜਾ ਕੇ ਤਸੱਲੀ ਪੂਰਵਕ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਬਿਲਕੁਲ ਸਹੀ ਜਗ੍ਹਾ ਹੈ ਜਿਹੜਾ ਇਹ ਇਹ ਪੈਸਾ ਜਾ ਰਿਹਾ ਹੈ। ਔਰ ਇਹ ਜਿਹੜਾ ਤੁਸੀਂ ਕਾਊਂਟਰ ਦੀ ਗੱਲ ਕੀਤੀ ਹੈ, ਅਸੀਂ ਕਾਊਂਟਰ ਇਨਸ਼ਾ ਅੱਲਾਹ ਤਾਲਾ ਕੱਲ੍ਹ ਤੋਂ ਸ਼ਾਮ ਤੋਂ ਅਸੀਂ ਦੁਬਾਰਾ ਲਗਾਉਣਾ ਸ਼ੁਰੂ ਕਰਾਂਗੇ। ਔਰ ਮੈਂ ਇੱਕ ਹੋਰ ਵੀ ਤੁਹਾਨੂੰ ਦੱਸ ਦੇਵਾਂ ਕਿ ਜਿਹੜੇ ਅਸੀਂ ਅਮਾਊਂਟ ਦੇ ਕੇ ਆਏ ਹਾਂ, ਇਹ ਅਮਾਊਂਟ ਅਸੀਂ ਵੈਸੇ ਹੀ ਨਹੀਂ ਦੇ ਕੇ ਆਏ। ਮੇਰੀ ਸਭ ਤੋਂ ਪਹਿਲਾਂ ਗੱਲ ਹੋਈ ਸੀ ਅ, ਸਾਡੇ ਜਮੀਅਤ ਅਹਿਲੇ ਹਦੀਸ ਹਿੰਦ ਦੇ ਜਿਹੜੇ ਅਮੀਰ ਜਮਾਤ ਨੇ, ਮੌਲਾਨਾ ਅਸਗਰ ਅਲੀ ਸਾਹਿਬ, ਅ, ਮਹਿਦੀ ਸਲਫੀ ਸਾਹਿਬ, ਉਹਨਾਂ ਨਾਲ ਮੇਰੀ ਗੱਲ ਹੋਈ ਸੀ। ਮੈਂ ਉਹਨਾਂ ਨਾਲ ਪੂਰੀ ਜਿਹੜਾ ਇੱਥੇ ਚੱਲ ਰਹੀ ਸੀ ਕਿ ਕਿਆ ਉਹਨਾਂ ਨੂੰ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਇੱਕੋ ਹੀ ਗੱਲ ਕੀਤੀ ਕਿ ਦੇਖੋ, ਪੂਰੀ ਦੁਨੀਆ ਨੇ ਇਸ ਵੇਲੇ ਤੱਕ ਫਲਸਤੀਨ ਦੀ ਜਿਹੜੀ ਮਹਿਮੂਦ ਅੱਬਾਸ ਹਕੂਮਤ ਹੈ, ਉਹਨੂੰ ਹੀ ਆਥਰਾਈਜੇਸ਼ਨ ਉਹਨੂੰ ਦਿੱਤੀ ਹੈਗੀ ਹੈ ਔਰ ਉਹੀ ਇੱਕ ਐਸੀ ਅ, ਸ- ਹੈਗੀ ਹੈ ਸਰਕਾਰ ਹੈ ਜਿਹੜੀ ਪੂਰੇ ਫਲਸਤੀਨ ਦੇ ਵਿੱਚ ਕਿਤੇ ਵੀ ਉਹ ਕੰਮ ਕਰ ਸਕਦੀ ਹੈਗੀ ਹੈ, ਉਹਨੂੰ ਕਿਤੇ ਵੀ ਕੋਈ ਰੋਕ ਟੋਕ ਨਹੀਂ ਹੈਗੀ। ਔਰ ਉਹ ਗਾਜ਼ਾ ਦੇ ਵਿੱਚ ਵੀ ਜਦ ਕਿ ਜਦ ਅਸੀਂ ਗਏ ਤਾਂ ਅਸੀਂ ਪੰਜ ਲੱਖ ਰੁਪਏ ਦੀ ਜਿਹੜੀ ਡੋਨੇਸ਼ਨ ਜਿਹੜੀ ਦਿੱਤੀ, ਤੁਸੀਂ ਦੇਖ ਸਕਦੇ ਹੋ, ਮੈਂ ਦਿਖਾਣਾ ਕਿ ਤੁਸੀਂ ਆਹ ਦੇਖੋ, ਇਹਦੇ ਵਿੱਚ ਸਭ ਤੋਂ ਪਹਿਲਾਂ ਅੰਬੈਸੀ ਦੀ ਅਮ, ਲੱਗੀ ਹੋਈ ਹੈ ਔਰ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਜ਼ਕਾਤ ਦੀ ਔਰ ਡੋਨੇਸ਼ਨ ਦੀ ਪਰਚੀ ਕੱਟੀ, ਗਾਜ਼ਾ ਵਾਸਤੇ ਉਹਨਾਂ ਨੇ ਕੱਟੀ ਹੈਗੀ ਕਿ ਗਾਜ਼ਾ ਦੇ ਵਿੱਚ ਇਸਤੇਮਾਲ ਕੀਤੀ ਜਾਊਗੀ। ਅਤੇ ਇਹ ਇਸ ਤੋਂ ਇਲਾਵਾ ਕੋਈ ਐਸਾ ਸੋਰਸ ਨਹੀਂ ਹੈਗਾ ਜਿਹੜਾ ਅਥੈਂਟਿਕ ਔਰ ਸਹੀ ਜਗ੍ਹਾ ਸਹੀ ਤਰੀਕੇ ਦੇ ਨਾਲ ਜਿਹੜਾ ਖਰਚ ਕੀਤਾ ਜਾ ਸਕੇ। ਬਾਕੀ ਮੈਂ ਸਮਝਦਾ ਹਾਂ ਕਿ ਜਿਵੇਂ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਕਿ ਉਹ ਸਾਰੇ ਚੋਰ ਰਸਤੇ ਖੋਲ੍ਹ ਦਿੱਤੇ ਗਏ ਨੇ ਉਹਨਾਂ ਲੋਕਾਂ ਨੇ, ਜਿਹੜਿਆਂ ਨੇ ਇਹਦੇ ਪਰ ਅ, ਟੀਕਾ ਟਿੱਪਣੀ ਕੀਤੀ ਹੈ ਕਿ ਲੋਕਾਂ ਨੂੰ ਵਹਿਮ ਭਰਮ ਦੇ ਵਿੱਚ ਪਾ ਦਿੱਤਾ ਗਿਆ ਕਿ ਉਹ ਪੈਸਾ ਆਖਰ ਕਿੱਥੇ। ਅਗਰ ਇਹ ਇੱਕ ਸ- ਸਰਕਾਰ ਜਿਹੜੀ ਚੁਣੀ ਹੋਈ ਸਰਕਾਰ ਹੈ, ਅਗਰ ਉਹੀ ਉਹ ਪੈਸੇ ਨੂੰ ਆਪਣੀ ਸਰ ਆਵਾਮ ਵਾਸਤੇ ਖਰਚਣ ਦੇ ਵਿੱਚ ਅ, ਸਹੀ ਨਹੀਂ ਤਾਂ ਹੋਰ ਕੌਣ ਖਰਚੇਗਾ? ਉਹਨਾਂ ਨੇ ਬਿਲਕੁਲ ਚੋਰ ਦਰਵਾਜ਼ੇ ਮੈਂ ਸਮਝਦਾ ਇਸ ਤਰ੍ਹਾਂ ਕੇ ਨਾਲ ਖੋਲ੍ਹ ਦਿੱਤੇ ਗਏ ਨੇ ਕਿ।
ਕਾਊਂਟਰ ਲਾਉਣ ਦਾ ਜਿਹੜਾ ਤੁਸੀਂ ਗੱਲ ਕੀਤੀ ਹੈ, ਕਾਊਂਟਰ ਅਸੀਂ ਦੁਬਾਰਾ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਲੋਕਾਂ ਦੀ ਵੀ ਡਿਮਾਂਡ ਹੈ ਕਿ ਲੋਕ ਬਹੁਤ ਫੋਨ ਕਰ ਰਹੇ ਨੇ ਕਿ ਤੁਸੀਂ ਦੁਬਾਰਾ ਤੋਂ ਕਾਊਂਟਰ ਲਗਾਓ। ਲੋਕ ਤਾਵੁਨ ਕਰਨਾ ਚਾਹੁੰਦੇ ਨੇ, ਉਹਨਾਂ ਦੀ ਜਿਹੜੀ ਜ਼ਰੂਰੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਦੇਖ ਕੇ ਵੀ ਆਏ ਹਾਂ, ਉਹਨਾਂ ਨੂੰ ਬਹੁਤ ਪੈਸੇ ਦੀ ਜ਼ਰੂਰਤ ਹੈ ਇਸ ਵੇਲੇ। ਅਤੇ ਅਸੀਂ ਸਾਰੀਆਂ ਤਨਜ਼ੀਮਾਂ ਨੇ ਮਿਲ ਕੇ ਫੈਸਲਾ ਕੀਤਾ ਹੈ ਕਿ ਕੱਲ੍ਹ ਤੋਂ ਅਸੀਂ ਇਨਸ਼ਾਅੱਲਾ ਕੱਲ੍ਹ ਅੱਠ ਤਾਰੀਖ ਤੋਂ ਦੁਬਾਰਾ ਤੋਂ ਸਰਹੰਦੀ ਗੇਟ, ਉਹੀ ਜਗ੍ਹਾ ਜਿੱਥੇ ਅਸੀਂ ਪਹਿਲਾਂ ਕਾਊਂਟਰ ਲਗਾਇਆ ਸੀ, ਅਸੀਂ ਦੁਬਾਰਾ ਤੋਂ ਉੱਥੇ ਹੀ ਕਾਊਂਟਰ ਲਗਾਵਾਂਗੇ ਔਰ ਇਹ ਕਾਊਂਟਰ ਲਗਾਤਾਰ ਚੱਲੇਗਾ ਈਦ ਦੀ ਨਮਾਜ਼ ਤੱਕ। ਈਦ ਵਾਲੇ ਦਿਨ ਅਸੀਂ ਇਹ ਕਾਊਂਟਰ ਈਦਗਾਹ ਸ਼ਿਫਟ ਕਰਾਂਗੇ। ਈਦਗਾਹ ਅੱਠ ਵਜੇ ਤੋਂ ਕਾਊਂਟਰ ਗਿਆਰਾਂ ਵਜੇ ਤੱਕ ਲੱਗੇਗਾ। ਗਿਆਰਾਂ ਵਜੇ ਤੋਂ ਬਾਅਦ ਅਸੀਂ ਫਿਰ ਇਹ ਕਾਊਂਟਰ ਬੰਦ ਕਰ ਦਾਂਗੇ ਅਤੇ ਉਸ ਤੋਂ ਬਾਅਦ ਅਸੀਂ ਇਮੀਡੀਏਟਲੀ ਅਸੀਂ ਐਸ ਡੀ ਐਮ ਸਾਹਿਬ ਨੂੰ ਜਾਂ ਡੀ ਸੀ ਸਾਹਿਬ ਮੈਡਮ ਨੂੰ ਮਿਲ ਕੇ ਅਸੀਂ ਇਹ ਰਕਮ ਉੱਥੇ ਦੁਬਾਰਾ ਪਹੁੰਚਾਵਾਂਗੇ ਇਨਸ਼ਾਅੱਲਾ।